ਅੱਜ ਨਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦੇਖੋ ਜਿਹੜੇ ਟਮਾਟਰ ਲਾਏ ਆਪਾਂ ਨੇ ਘਰੇ, ਟਮਾਟਰ ਲਾਏ ਹੈਗੇ, ਇੱਕ ਬੂਟੇ ਤੇ ਕਿੰਨੇ ਜ਼ਿਆਦਾ ਟਮਾਟਰ ਆ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਵੀ ਦੇਖੋ ਵੀ ਆਪਾਂ ਨੂੰ ਹਰ ਇੱਕ ਨੂੰ ਘਰ ਦੇ ਵਿੱਚ ਦੇਖੋ ਸਬਜ਼ੀ ਲਾਉਣੀ ਚਾਹੀਦੀ ਆ, ਚਾਹੇ ਥੋੜ੍ਹੀ ਲਾਓ ਪਰ ਜ਼ਰੂਰ ਲਾਓ। ਪਰ ਅੱਜ ਐਤਕੀ ਜਿਹੜੇ ਦੇਖੋ ਟਮਾਟਰ ਦਾ ਬੂਟਾ ਹੈਗਾ, ਉਹਨੇ ਫਲ ਬਹੁਤ ਜ਼ਿਆਦਾ ਦਿੱਤਾ। ਸਾਨੂੰ ਬਾਹਲੀ ਜ਼ਿਆਦਾ ਖੁਸ਼ੀ ਆ, ਕਿਉਂਕਿ ਜਦੋਂ ਫਲ ਆਉਂਦਾ ਨਾ ਬਹੁਤ ਜ਼ਿਆਦਾ ਚਾਅ ਚੜ੍ਹਦਾ ਗਾ ਵੀ ਹਾਂ ਆਪਾਂ ਨੇ ਬੂਟਾ ਲਾਇਆ ਸੀ ਤੇ ਦੇਖੋ ਉਹਨੂੰ ਫਲ ਇੰਨਾ ਜ਼ਿਆਦਾ ਲੱਗਿਆ। ਆਪਾਂ ਤੁਹਾਨੂੰ ਹੁਣ ਦਿਖਾਉਣੇ ਆ ਵੀ ਦੇਖੋ ਕਿੰਨਾ ਜ਼ਿਆਦਾ ਫਲ ਲੱਗਿਆ ਗਾ। ਠੀਕ ਆ ਜੀ। ਦੇਖੋ ਇਹ ਬੂਟਾ ਗਾ, ਇਹਦੇ ਨਾ ਥੱਲੇ ਸਮਝ ਲਓ ਮੈਂ ਨਾ ਦੇਖੋ ਆ ਬੂਈਆਂ ਜਿਹੀਆਂ ਧਰਤੀਆਂ ਸੀ, ਕਿਉਂਕਿ ਦੇਖੋ ਇੱਟਾਂ ਨਾ ਤਪ ਜਾਂਦੀਆਂ ਨੇ ਗਰਮੀ 'ਚ, ਤਪ ਕੇ ਨਾ ਦੇਖੋ ਜਿਹੜੇ ਬੂਟੇ ਹੈਗੇ ਇਹਨਾਂ ਨੂੰ ਸੇਕ ਲੱਗਦਾ ਗਾ, ਤਾਂ ਇਹ ਦੇਖੋ ਫਿਰ ਨਾ ਮੱਚ ਜਾਂਦੇ ਆ। ਆਹ ਦੇਖੋ ਇਹ ਟਮਾਟਰਾਂ ਦਾ ਬੂਟਾ ਗਾ ਆਪਣਾ। ਬੂਟਾ ਤਾਂ ਦੇਖੋ ਛੋਟਾ ਜਿਹਾ ਹੈਗਾ, ਪਰ ਇਹਨੂੰ ਫਲ ਨਾ ਬਹੁਤ ਜ਼ਿਆਦਾ ਲੱਗਿਆ ਹੋਇਆ। ਇਹ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਫਲ, ਦੇਖੋ ਤੁਸੀਂ ਕਿੰਨਾ ਜ਼ਿਆਦਾ ਫਲ ਲੱਗਿਆ ਹੋਇਆ ਹੈਗਾ। ਤੇ ਇੱਧਰ ਆ ਡਾਹਣੀ ਤੇ ਦੇਖੋ ਤੁਸੀਂ, ਚੱਕਦਿਆਂ ਨੂੰ ਵੀ ਡਰ ਲੱਗਦਾ ਵੀ ਕਿਤੇ ਟੁੱਟ ਨਾ ਜਾਣ। ਆਹ ਦੇਖੋ ਬਹੁਤ ਜ਼ਿਆਦਾ ਫਲ ਲੱਗਿਆ ਹੋਇਆ। ਆਹ ਦੇਖੋ ਥੋੜ੍ਹੀ ਡਾਹਣੀ ਮੇਰੇ ਤੋਂ ਟੁੱਟ ਗਈ। ਤਾਂ ਇਸ ਤਰੀਕੇ ਨਾਲ ਦੇਖੋ ਆਪਾਂ ਜਿਹੜੇ ਬੂਟਿਆਂ ਨੂੰ ਲਾ ਸਕਦੇ ਹਾਂਗੇ, ਫਲ ਦੇਖੋ ਬਹੁਤ ਵਧੀਆ ਆਪਾਂ ਲੈ ਸਕਦੇ ਹਾਂ। ਜਿਵੇਂ ਕਿ ਟਮਾਟਰ ਦਾ ਦੇਖੋ ਮੱਲੋ ਮੱਲੀ ਦੇਖੋ ਵੱਧ ਲੱਗਦੇ ਆ, ਬਸ ਇੱਕ ਵਾਰੀ ਇਹਦਾ ਬੂਟਾ ਹੋ ਜੇ ਚੰਗੀ ਤਰ੍ਹਾਂ ਤੇ ਫਿਰ ਦੇਖੋ ਬਹੁਤ ਵਧੀਆ ਟਮਾਟਰ ਲੱਗਦੇ ਆ। ਦੇਖੋ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਵੀ ਟਮਾਟਰਾਂ ਦੇ ਬੂਟੇ ਨੂੰ ਆਪਾਂ ਕਿਸ ਤਰ੍ਹਾਂ ਘਰੇ ਲਾਈਏ ਤੇ ਨਾਲੇ ਆਪਾਂ ਆਪਦੇ ਘਰ ਦੀ ਸ਼ੋਭਾ ਵਧਾਈਏ, ਕਿਉਂਕਿ ਹਰੇ ਬਾਈ ਹੈ ਜਿਹੜੀ, ਹਰੇ ਬਾਈ ਬਹੁਤ ਵਧੀਆ ਲੱਗਦੀ ਹੈਗੀ। ਤੇ ਨਾਲੇ ਦੇਖੋ ਜਿਹੜੇ ਸਬਜ਼ੀਆਂ ਹੁੰਦੀਆਂ ਨੇ, ਇਹ ਆਪਾਂ ਨੂੰ ਦੇਖੋ ਵਧੀਆ ਦੇਸੀ ਮਿਲਦੀਆਂ ਨੇ ਬਿਨਾਂ ਰੇਹ ਸਪਰੇਅ ਤੋਂ। ਹੁਣ ਜਿਹੜਾ ਬੂਟਾ ਗਾ, ਕੋਈ ਆਪਾਂ ਨੇ ਇਹ 'ਤੇ ਰੇਹ ਨਹੀਂ ਪਾਈ, ਸਪਰੇਅ ਨਹੀਂ, ਕੁਛ ਵੀ ਨਹੀਂ ਪਾਇਆ 1% ਵੀ। ਤੇ ਐਂ ਦੇਖੋ ਤੁਸੀਂ ਫਲ ਦੇਖੋ ਕਿੰਨਾ ਥੱਲੇ ਬਹੁਤ ਜ਼ਿਆਦਾ, ਪਰ ਜੇ ਮੈਂ ਚੱਕੂੰਗੀ ਪਰ ਮੈਨੂੰ ਐਂ ਡਰ ਲੱਗਦਾ ਵੀ ਇਹਦੀ ਡਾਹਣੀ ਨਾ ਟੁੱਟ ਜੇ ਕਿਤੇ। ਇਸ ਕਰਕੇ ਦੇਖੋ ਫਲ ਤਾਂ ਪੂਰਾ ਲੱਗਿਆ ਭਰਿਆ ਪਿਆ ਗਾ ਦੇਖੋ ਫਲ ਦੇ ਨਾਲ। ਇਸੇ ਤਰ੍ਹਾਂ ਇੱਕ ਬੂਟਾ ਅੰਦਰ ਆ, ਉਹਦੇ ਵੀ ਦੇਖੋ ਪੂਰਾ ਫਲ ਉਹਦੇ ਵੀ ਇਸ ਤਰ੍ਹਾਂ ਹੀ ਲੱਗਿਆ ਹੋਇਆ ਗਾ। ਤੇ ਇਹ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਮੈਨੂੰ ਸਪੋਰਟ ਵੱਧ ਤੋਂ ਵੱਧ ਕਰੋ ਤੇ ਜਿਹੜਾ ਮੇਰਾ ਚੈਨਲ ਆ ਵੀ ਉਹ ਗਰੋਥ ਕਰ ਸਕੇ ਚੰਗੀ ਤਰ੍ਹਾਂ। ਤੇ ਕਿਉਂਕਿ ਸਬਸਕ੍ਰਾਈਬ ਹਜੇ ਬਹੁਤ ਘੱਟ ਹੋਏ ਆਪਣੇ, ਵੀਡੀਓ ਤਾਂ ਖੈਰ ਬਹੁਤ ਜ਼ਿਆਦਾ ਪੈ ਗਈਆਂ, ਤਾਂ ਇਸ ਕਰਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਸੇ ਤਰ੍ਹਾਂ ਹੀ ਵੀਡੀਓ ਦੇਖਣ ਵਾਸਤੇ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਟਮਾਟਰ ਲੱਗਿਆ, ਹੁਣ ਆਪਾਂ ਇਹਨਾਂ ਨੂੰ ਤੋੜਾਂਗੇ। ਥੋੜ੍ਹਾ ਜਿਹਾ ਦੇਖੋ ਇੱਥੋਂ ਹੋ ਗਿਆ, ਪਰ ਇਹ ਜ਼ਿਆਦਾ ਖਰਾਬ ਨਹੀਂ ਹੈਗਾ, ਥੋੜ੍ਹਾ ਜਿਹਾ ਆ, ਇਹਨੂੰ ਆਪਾਂ ਕੱਟ ਦਾਂਗੇ।
ਲੋ ਜੀ, ਇਹ ਥੋੜੇ ਜਿਹੇ ਹਜੇ ਕੱਚੇ ਆ, ਇਹਨਾਂ ਨੂੰ ਆਪਾਂ ਫੇਰ ਤੋੜਾਂਗੇ। ਇਹ ਟਮਾਟਰ ਦੇਖੋ ਆਪਾਂ ਨੇ ਅੱਜ ਤੋੜ ਲਏ ਤੇ ਇਹ ਜ਼ਿਆਦਾ ਖਰਾਬ ਨਹੀਂ ਹੁੰਦੇ, ਥੋੜੇ ਜਿਹੇ ਖਰਾਬ ਹੁੰਦਾ, ਉੱਤੋਂ ਉੱਤੋਂ ਜਿਹੇ ਖਰਾਬ ਹੁੰਦਾ। ਬਾਕੀ ਇਹਨੂੰ ਆਪਾਂ ਸਾਰੇ ਨੂੰ ਤੋੜ ਕੇ ਬਾਕੀ ਆਪਾਂ ਰੱਖ ਲਾਂਗੇ। ਦੇਖੋ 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 ਤੁਸੀਂ ਟਮਾਟਰਾਂ 'ਚ ਕਿੰਨੀ ਜ਼ਿਆਦਾ ਚਮਕ ਆ ਗਈ, ਜਿਵੇਂ ਕਿ ਦੇਖੋ ਮੋਮਬੱਤੀ ਜੀ ਨਹੀਂ, ਦੇਖੋ ਜਿਵੇਂ ਆਪਣੇ ਸੇਬਾਂ ਤੇ ਲਾ ਦਿੰਦੇ, ਉਹ ਤਰੀਕੇ ਨਾਲ ਦੇਖੋ ਚਮਕਦੇ ਆ। ਪਰ ਇਹ ਤਾਂ ਦੇਖੋ ਜਮਾ ਇਹ ਤੇ ਕੁਝ ਵੀ ਨਹੀਂ ਹੈਗਾ, ਇਹ ਤਾਂ ਜਮਾ ਸਾਫ਼ ਆ, ਆਪਾਂ ਨੇ ਕਿਹੜਾ ਇਹ ਤੇ ਕੁਛ ਲਾਇਆ ਹੈਗਾ। ਇਹ ਕੁਦਰਤੀ ਇਹ ਖੇਤੀ ਆ ਦੇਖੋ, ਉਹਦੇ ਕਾਰਨ ਹੀ ਦੇਖੋ ਇਹ ਚਮਕਦੇ ਹੈਗੇ। ਇਹ ਆਪਣੇ ਦੇਖੋ ਛੋਟੇ ਛੋਟੇ ਟਮਾਟਰ। ਉਸ ਤੋਂ ਬਾਅਦ ਇੱਧਰ ਵੀ ਦੇਖੋ ਲੱਗ ਰਹੇ ਆ। ਇਹ ਬੂਟਾ ਥੋੜਾ ਥੋੜਾ ਮੱਚੀ ਜਾਂਦਾ ਗਾ, ਪਤਾ ਨਹੀਂ ਕੀ ਗੱਲ ਹੋ ਗਈ, ਪਰ ਟਮਾਟਰ ਇਹਦੇ ਵੀ ਬਹੁਤ ਜ਼ਿਆਦਾ ਆ, ਦੇਖੋ ਕੱਚੇ ਲੱਗ ਰਹੇ ਆ। ਕੁਛ ਆਪਾਂ ਨੇ ਤੋੜ ਲਏ, ਕੁਛ ਉਹ ਨੀਚੇ ਵੀ ਲੱਗਿਆ ਪਿਆ, ਦੇਖੋ ਉਹ ਵਾਲਾ ਦਿਖੀ ਜਾਂਦਾ ਗਾ।